ਨਮਸਕਾਰ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਵੱਡੀ ਖਬਰ ਦੇ ਨਾਲ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਕਿ ਕੀਰਤਪੁਰ ਦੇ ਨੇੜੇ ਪੁਲ ਦੇ ਉੱਤੇ ਇੱਕ ਵੱਡਾ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਭਿਆਨਕ ਜ਼ਬਰਦਸਤ ਹੈ ਕਿ ਦੋ ਟਰੱਕਾਂ ਤੇ ਟਰਾਲੇ ਦੇ ਆਪਸ ਦੇ ਵਿੱਚ ਟੱਕਰ ਹੋਈ ਹੈ। ਇੰਨੀ ਜ਼ਬਰਦਸਤ ਟੱਕਰ ਹੈ ਅਚਾਨਕ, ਪਰ ਇੱਕ ਬਹੁਤ ਇਸ ਤੋਂ ਵੀ ਵੱਡਾ ਹਾਦਸਾ ਹੁਣ ਉਸ ਟਾਈਮ ਬਚ ਗਿਆ ਜਦੋਂ ਇਹ ਥੱਲੇ ਨਹਿਰ ਦੇ ਵਿੱਚ ਡਿੱਗਦਾ ਡਿੱਗਦਾ ਇਹ ਟਰੱਕ ਬਚ ਗਿਆ। ਤਸਵੀਰ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਬਿਲਕੁਲ ਟਰੱਕ ਸਾਈਡ ਦੇ ਉੱਤੇ ਨਹਿਰ ਦੇ ਕਿਨਾਰੇ ਉੱਤੇ ਚੜਿਆ ਹੋਇਆ ਹੈ, ਟਾਇਰ ਦੋਨੇ ਇੱਕ ਬਾਹਰ ਨਿਕਲੇ ਹੋਏ ਆ। ਕਿਸੇ ਵੇਲੇ ਵੀ ਜਿਹੜਾ ਹਾਦਸੇ ਦੇ ਨਹਿਰ ਦੇ ਵਿੱਚ ਜਿਹੜਾ ਗਿਰ ਸਕਦਾ ਹੈ, ਲੇਕਿਨ ਇੱਕ ਬਚਾਓ ਜਿਹੜਾ ਦੱਸਿਆ ਜਾ ਰਿਹਾ ਕਿ ਬਚਾਓ ਹੋਇਆ ਹੈ। ਲੇਕਿਨ ਤਸਵੀਰਾਂ ਜਿਹੜੀਆਂ ਸਿੱਧੀਆਂ ਜਿਹੜੀਆਂ ਹੈ ਕੀਰਤਪੁਰ ਸਾਹਿਬ ਤੋਂ ਹੈ ਤੇ ਸਾਰੀ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਉੱਥੇ ਦੇ ਰਿਪੋਰਟਰ ਜਿਹੜੇ ਜੁੜੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੋਈ ਹੈ ਤੇ ਕੀ ਹਾਦਸਾ ਵਾਪਰਿਆ। ਪਿਆਰੇ ਦਰਸ਼ਕੋ, ਜੋ ਹਾਦਸਾ ਕੀਰਤਪੁਰ ਸਾਹਿਬ ਵਿਖੇ ਵਾਪਰਿਆ, ਉਹਦੇ ਵਿੱਚ ਸਾਡੇ ਸ਼ਰਮਾ ਜੀ ਰਿਪੋਰਟਰ ਲੋਟੀਆ ਸਾਹਿਬ ਇਸ ਵੇਲੇ ਫੋਨ ਲਾਈਨ ਦੇ ਉੱਤੇ, ਜਿਨ੍ਹਾਂ ਵੱਲੋਂ ਇਹ ਸਾਰੀਆਂ ਤਸਵੀਰਾਂ ਭੇਜੀਆਂ ਗਈਆਂ ਨੇ ਤੇ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਇੱਕ ਹਾਦਸਾ ਵਾਪਰਿਆ ਕੀਰਤਪੁਰ ਸਾਹਿਬ ਵਿਖੇ, ਇਹਦੇ ਬਾਰੇ ਕੀ ਜਾਣਕਾਰੀ ਹੈ?
ਪਹਿਲਾਂ ਤਾਂ ਜੈ ਹਿੰਦ ਜੀ ਸਾਰਿਆਂ ਨੂੰ।
ਜੀ।
ਇਹ ਜਿਹੜੀ ਹੈ ਨਾ ਜੀ, ਇਹ ਟਰੱਕ ਔਰ ਟਰਾਲੇ ਦੀ ਜ਼ਬਰਦਸਤ ਟੱਕਰ ਹੋਈ।
ਜੀ ਜੀ।
ਤੇ ਜਿਹੜਾ ਟਰਾਲਾ ਏ ਉਹ ਨਹਿਰ 'ਚ ਗਿਰਦਾ ਗਿਰਦਾ ਬਿਲਕੁਲ ਉਹਦਾ ਬਚਾਅ ਹੋ ਗਿਆ।
ਜੀ।
ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਜਾਣਕਾਰੀ ਇਹ ਮਿਲੀ ਹੈ ਕਿ ਉਹਦਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਜੀ।
ਜੋ ਹੋਇਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ। ਫਿਲਹਾਲ ਇਹੀ ਜਾਣਕਾਰੀ ਆਈ।
ਤਸਵੀਰਾਂ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਰੋਡ ਵੀ ਬਿਲਕੁਲ ਜਾਮ ਹੋ ਚੁੱਕਾ ਹੈ ਇਹਦੇ ਵਜ੍ਹਾ ਦੇ ਨਾਲ ਨਾ।
ਜੀ ਜੀ, ਹਾਂਜੀ ਜੀ।
ਪਰ ਲੇਕਿਨ ਥੋੜੀ ਜਿਹੀ ਜੇ ਅਣਗਹਿਲੀ ਹੋਰ ਹੁੰਦੀ ਹੈ ਤਾਂ ਇਹ ਜਿਹੜਾ ਟਰਾਲਾ ਜਾਂ ਟਿੱਪਰ ਸੀਗਾ, ਇਹ ਨਹਿਰ ਦੇ ਵਿੱਚ ਗਿਰ ਜਾਣਾ ਸੀ ਨਾ।
ਨਹਿਰ 'ਚ ਗਿਰ ਜਾਣਾ ਤਾਂ ਜੀ। ਤੇ ਇੱਕ ਗੱਲ ਨਹੀਂ ਸਮਝ ਆ ਰਹੀ ਹੈ, ਸਿੰਗਲ ਰੋਡ ਹੈ ਜਾਂ ਡਬਲ ਰੋਡ ਹੈ, ਇਹ ਜਾਣਕਾਰੀ ਨਹੀਂ ਮਿਲ ਰਹੀ ਹੈ। ਅਗਰ ਇਹ ਸਿੰਗਲ ਰੋਡ ਹੈ ਤਾਂ ਇਹਦੇ ਟਰਾਲਾ ਕਿਵੇਂ ਆਇਆ, ਕਿ ਕਿਹੜਾ ਉਹ ਸ਼ਖਸ ਹੈ ਜਿਹੜਾ ਇਹਨੂੰ ਇਜਾਜ਼ਤ ਦੇ ਰਿਹਾ? ਇਹ ਇੱਕ ਬੜੀ ਉਹ ਹੈ ਵਿਸ਼ਾ, ਇਹਦੇ ਜਾਣਕਾਰੀ ਲੈਣੀ ਚਾਹੀਦੀ।
ਤਸਵੀਰ ਦੇ ਵਿੱਚ ਜੋ ਦੇਖ ਪਾ ਰਹੇ ਹਾਂ ਕਿ ਇੱਕ ਟਰਾਲਾ ਦੂਜੇ ਪਾਸੇ ਆ ਰਿਹਾ, ਇੱਕ ਦੂਜੇ ਪਾਸੋਂ ਆ ਰਿਹਾ, ਯਾਨੀ ਕਿ ਹਾਂ, ਇਹ ਠੀਕ ਹੈ, ਸਹੀ ਗੱਲ ਹੈ।
ਜੀ ਬਿਲਕੁਲ।
ਇਹ ਪੁਲਿਸ ਤੋਂ ਜਾਣਕਾਰੀ ਲੈਂਦੇ ਇਹਦੇ ਬਾਰੇ।
ਹਾਂ, ਇਹ ਬਿਲਕੁਲ ਜਾਣਕਾਰੀ ਲਓ, ਜੇ ਅਗਰ ਸਿੰਗਲ ਰੋਡ ਹੈ ਤਾਂ ਕਿਸ ਬੰਦੇ ਨੇ ਉੱਥੇ ਇਜਾਜ਼ਤ ਦਿੱਤੀ ਹੈ ਤੇ ਕਿਵੇਂ ਇਜਾਜ਼ਤ ਮਿਲੀ ਹੈ, ਇਹ ਜਾਣਕਾਰੀ ਤੁਸੀਂ ਉੱਥੇ ਦੇ ਸੰਬੰਧਿਤ ਅਧਿਕਾਰੀ SHO Jatan Kapoor ਨਾਲ ਕੋਲੋਂ ਲੈ ਸਕਦੇ।
ਬਿਲਕੁਲ ਜੀ, ਤੇ ਅਸੀਂ ਜਤਨ ਕਪੂਰ ਜੀ ਨਾਲ ਗੱਲਬਾਤ ਕਰਦੇ ਹਾਂ ਫੋਨ ਲਾਈਨ ਤੇ, ਕੀ ਕਹਿੰਦੇ ਜਤਨ ਕਪੂਰ ਜੀ ਇਸ ਬਾਰੇ। ਯਾਰ ਦੱਸੋ, ਜਿਹੜਾ ਇਹ ਹਾਦਸਾ ਵਾਪਰਿਆ ਹੈ, ਇਹਦੇ ਸੰਬੰਧ ਵਿੱਚ ਅਸੀਂ SHO Jatan Kapoor ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਲੇਕਿਨ ਹੋ ਸਕਦਾ ਕਿਸੇ ਕਾਰਨ ਕਰਕੇ ਗੱਲਬਾਤ ਨਹੀਂ ਹੋ ਪਾਈ ਹੈ। ਤੇ ਪਰ ਲੇਕਿਨ ਹਾਦਸਾ ਵਾਪਰਨ ਦਾ ਕਾਰਨ ਜਿਹੜਾ ਮੁੱਖ ਲੱਗ ਰਿਹਾ ਕਿ ਦੋਨਾਂ ਪਾਸੇ ਤੋਂ ਆਊਟ ਸਾਈਡ ਤੋਂ ਗੱਡੀਆਂ ਆਈਆਂ, ਜਿਹਦੇ ਨਾਲ ਇਹ ਹਾਦਸਾ ਵਾਪਰਿਆ ਹੈ। ਪਰ ਦੇਖਣਾ ਹੋਵੇਗਾ ਕਿ ਰੋਡ ਤਾਂ ਡਬਲ ਹੈ, ਪਰ ਸਿੰਗਲ ਰੋਡ ਦੇ ਉੱਤੇ ਦੋਨਾਂ ਆਹਮਣੇ ਸਾਹਮਣੇ ਗੱਡੀਆਂ ਕਿਵੇਂ ਆਈਆਂ, ਕੀ ਕਾਰਨ ਸੀਗਾ ਜਿਹੜਾ ਕਿ ਹਾਦਸੇ ਦਾ ਕਾਰਨ ਬਣਿਆ।